ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, kishan plumber YouTube channel ਉੱਤੇ ਤੁਹਾਡਾ ਸਵਾਗਤ ਹੈ। ਜਿਵੇਂ ਕਿ ਤੁਸੀਂ ਮੇਰੇ ਪਹਿਲੇ ਪਾਰਟ ਵਿੱਚ ਵੇਖਿਆ ਸੀ ਸੀਵਰੇਜ, ਅੱਜ ਅਸੀਂ ਉਸ ਕੋਠੀ ਦਾ ਦੂਜਾ ਪਾਰਟ ਸ਼ੁਰੂ ਕਰਨ ਜਾ ਰਹੇ ਹਾਂ। ਤੇ ਚਲੋ ਆਓ ਤੁਹਾਨੂੰ ਦੱਸਦੇ ਹਾਂ ਸੀਵਰੇਜ ਪਾਉਣ ਦਾ ਸਹੀ ਤਰੀਕਾ ਕਿਸ ਤਰ੍ਹਾਂ ਜੀ। ਆਹ ਜੋ ਕਿ ਤੁਸੀਂ ਦੇਖ ਰਹੇ ਹੋ ਪਿੱਛੇ, ਆਪਾਂ ਪਹਿਲਾ ਪਾਰਟ ਦੇ ਵਿੱਚ ਸੀਵਰੇਜ ਪਾਇਆ ਸੀ ਇਹਦਾ, ਅੱਜ ਅੱਗੇ ਸੀਵਰੇਜ ਪਾਉਣਾ ਸਟਾਰਟ ਕੀਤਾ ਤੇ ਤੁਹਾਨੂੰ ਇਹਦੀ ਪੂਰੀ ਇਨਫੋਰਮੇਸ਼ਨ ਦਿੰਦੇ ਹਾਂ ਜੀ। ਜਿਵੇਂ ਕਿ ਆ ਤੁਸੀਂ ਦੇਖ ਰਹੇ ਹੋ, ਇਹਦੇ ਵਿੱਚ ਆਪਾਂ ਕਿੱਲੇ ਲਾ ਕੇ ਫਿਰ ਰੂੜੀ ਪਾ ਕੇ ਤੇ pipe ਦਾ ਲੈਵਲ ਕੱਢ ਲਿਆ ਦਾ। ਲੈਵਲ ਆਪਾਂ ਸਾਰਾ ਹੀ ਤਕਰੀਬਨ ਕੱਢ ਲਿਆ ਹੋਇਆ ਜੀ। ਜਿਵੇਂ ਆ ਤੁਸੀਂ ਦੇਖ ਰਹੇ ਜੇ, ਆ ਜਿਹੜੇ ਠੀਏ ਲੱਗੇ ਹੋਏ ਆ, ਇਹ ਲੈਵਲ ਕੀਤਾ ਦਾ ਤੇ ਇਹਦੇ ਥੱਲੇ ਇੱਕ ਲੱਕੜ ਦਾ ਕਿੱਲਾ, ਜਿਵੇਂ ਕਿ ਇਹ ਕਿੱਲੇ ਲਾ ਕੇ ਉਹਦੇ ਵਿੱਚ ਬਜਰੀ ਕੰਕਰੀਟ ਪਾ ਕੇ ਤੇ ਕੰਮ ਸ਼ੁਰੂ ਕੀਤਾ ਜੀ। ਜੇ ਵੀਡੀਓ ਚੰਗੀ ਲੱਗੇ ਤੁਹਾਨੂੰ ਤੇ ਸ਼ੇਅਰ, ਲਾਈਕ ਤੇ ਕਮੈਂਟ ਜ਼ਰੂਰ ਕਰਿਓ ਜੀ। ਆਹ ਆਪਾਂ ਜਿਵੇਂ ਕਿ ਕਿੱਲੇ ਲਾ ਕੇ ਹੁਣ ਰੂੜੀ ਪਾ ਰਹੇ ਆ, ਰੂੜੀ ਪਾ ਕੇ ਤੇ ਬਾਕੀ ਫਿਰ ਅਗਲੀ ਫੇਰ ਦੱਸਦੇ ਆ ਤੁਹਾਨੂੰ ਜੀ। ਜਿਵੇਂ ਕਿ ਤੁਸੀਂ ਦੇਖਿਆ, ਆਹ ਰੂੜੀ ਅਸੀਂ ਚੰਗੀ ਤਰ੍ਹਾਂ ਪਾ ਕੇ ਚਾਰ ਚਾਰ ਇੰਚ ਰੂੜੀ ਦੀ ਹਾਈਟ ਰੱਖੀ ਹੈ ਤਾਂ ਕਿ ਆਉਣ ਵਾਲੇ ਟਾਈਮ ਵਿੱਚ ਸੀਵਰੇਜ ਨੂੰ ਕੋਈ ਮੁਸ਼ਕਿਲ ਨਾ ਆ ਸਕੇ। ਠੀਕ ਹੈ ਜੀ, ਰੂੜੀ ਪ੍ਰੋਪਰ ਪਾ ਕੇ ਇਹਦੀ ਇਹਦੇ ਉੱਤੇ ਰੇਤ ਅਤੇ ਸੀਮਿੰਟ ਮਿਕਸ ਕਰਕੇ ਇਹਦੇ ਉੱਪਰ ਪਾਵਾਂਗੇ। ਪਾ ਕੇ ਫਿਰ ਇਹਦੀ ਜਿਸ ਤਰ੍ਹਾਂ ਕਿ ਤੁਸੀਂ ਅੱਗੇ ਦੇਖੋਗੇ, ਆਪਾਂ ਹੁਣ ਜਿਵੇਂ ਇਹਦੇ ਉੱਤੇ ਰੇਤ ਅਤੇ ਸੀਮਿੰਟ ਮਿਕਸ ਕਰਕੇ ਇੱਕ ਮਸਾਲਾ ਸੁੱਕਾ ਇਹਦੇ ਉੱਪਰ ਪਾ ਤਾ। ਪਾਉਣ ਤੋਂ ਬਾਅਦ ਇਹਦੇ ਨਾਲ ਕੀ ਹੈ, ਰੂੜੀ ਦੀ ਨਾ ਕਟਾਈ ਵਧੀਆ ਹੋ ਜਾਂਦੀ, ਬੱਝ ਜਾਂਦੀ ਰੂੜੀ, ਖਿੱਲਰਦੀ ਨਹੀਂ। ਹੁਣ ਇਹਦੇ ਉੱਤੇ ਪਾਣੀ ਲਾ ਲੱਗ ਪਾ ਲਾਉਣ ਡੇ ਦੇ ਆ ਜੀ। ਪਾਣੀ ਚੰਗੀ ਤਰ੍ਹਾਂ ਲਾ ਕੇ, ਚੰਗੀ ਤਰ੍ਹਾਂ ਪਾਣੀ ਲਾਉਣਾ ਵੀ ਐ ਜਿਹੜਾ ਆਪਣੀ ਰੂੜੀ ਬਹਿ ਜੇ ਚੰਗੀ ਤਰ੍ਹਾਂ ਜੀ, ਤਾਂ ਕਿ ਆਉਣ ਵਾਲੇ ਟਾਈਮ 'ਤੇ ਸੀਵਰੇਜ ਨੂੰ ਕੋਈ ਪ੍ਰੋਬਲਮ ਨਾ ਆਏ, pipe ਬੈਠਣ ਦਾ ਖਤਰਾ ਨਾ ਕੋਈ ਵੀ ਹੋਏ ਇਸ ਤਰ੍ਹਾਂ ਦਾ। ਇਸ ਤੋਂ ਬਾਅਦ ਪਾਣੀ ਲਾਉਣ ਤੋਂ ਬਾਅਦ ਆਪਾਂ ਇਹਦੀ ਦਮੂਸੇ ਨਾਲ ਚੰਗੀ ਤਰ੍ਹਾਂ ਕਟਾਈ ਕਰ ਰਹੇ ਹਾਂ। ਕਟਾਈ ਇਹਦੀ ਇਸ ਤਰੀਕੇ ਨਾਲ ਕਰਨੀ ਹੈ ਵੀ ਇਹ ਕੋਈ ਉੱਚਾ ਨੀਵਾਂ ਨਾ ਰਹੇ, ਪੂਰਾ ਪ੍ਰੋਪਰ ਵੱਜ ਜੇ। ਜੇ ਸਾਡਾ ਬੇਸ ਚੰਗਾ ਹੋਏਗਾ ਤਾਂ ਹੀ ਇਹਦੇ ਉੱਪਰ ਆਪਾਂ ਜਿਹੜਾ pipe ਪਾਉਂਦੇ ਹਾਂ, pipe ਦੀ ਮਜ਼ਬੂਤੀ ਲਾਈਫ ਵਧੀ ਰਹੇਗੀ। ਠੀਕ ਹੈ ਜੀ। ਜੇ ਤੁਹਾਨੂੰ ਸਾਡਾ ਕੰਮ ਕਰਨ ਦਾ ਤਰੀਕਾ ਵਧੀਆ ਲੱਗਦਾ, ਚੰਗਾ ਲੱਗਦਾ, ਤਾਂ ਜੋ ਅਸੀਂ ਇਸ ਤਰ੍ਹਾਂ ਦੀਆਂ ਇਨਫੋਰਮੇਸ਼ਨ ਵਾਲੀਆਂ ਵੀਡੀਓ ਪਾਉਂਦੇ ਰਹੀਏ ਸੀਵਰੇਜ drainage ਲਾਈਨ ਦੀਆਂ, ਤਾਂ ਸਾਡਾ ਫੇਸਬੁੱਕ ਪੇਜ ਵੀ ਹੈ ਅਤੇ ਯੂਟਿਊਬ ਚੈਨਲ ਵੀ ਹੈ, ਜਿਹਦੇ ਉੱਤੇ ਤੁਸੀਂ ਵੀਡੀਓ ਦੇਖ ਰਹੇ ਹੋ ਯੂਟਿਊਬ ਚੈਨਲ ਅਤੇ ਇਹਨੂੰ ਸਬਸਕ੍ਰਾਈਬ ਕਰ ਲਿਓ ਅਤੇ ਫੋਲੋ ਕਰ ਦਿਓ ਅਤੇ ਵੱਧ ਤੋਂ ਵੱਧ ਗਰੁੱਪਾਂ ਵਿੱਚ ਸ਼ੇਅਰ ਕਰੋ, ਤਾਂ ਕਿ ਸਾਡਾ ਜਿਹੜਾ ਕੋਠੀ ਦਾ ਘਰਾਂ ਦਾ ਸੀਵਰੇਜ ਲਾਈਨ ਹੈ ਉਹ ਚੰਗੇ ਤਰੀਕੇ ਨਾਲ ਕੋਈ ਪੈ ਸਕੇ ਅਤੇ ਵਧੀਆ ਸਿਸਟਮ ਰਹੇ। ਕਿਉਂਕਿ ਘਰ ਦਾ ਸਭ ਤੋਂ ਮੇਨ ਹੁੰਦਾ ਸੀਵਰੇਜ। ਜੇ ਸੀਵਰੇਜ ਬਹਿ ਗਿਆ ਤਾਂ ਜਿੰਨੇ ਮਰਜ਼ੀ ਪੈਸੇ ਲਾ ਲਓ ਘਰਾਂ ਦੇ ਉੱਤੇ, ਉਹਦਾ ਕੋਈ ਬੈਨੀਫਿਟ ਨਹੀਂ। ਤੋ ਸਾਡਾ ਪੇਜ ਵੀ ਹੈ kishan plumber ਦੇ ਨਾਂ ਦੇ ਉੱਤੇ, ਉਹਨੂੰ ਵੀ ਫੋਲੋ ਕਰ ਲਿਓ ਅਤੇ ਸਾਡਾ ਯੂਟਿਊਬ ਚੈਨਲ ਹੈ, ਇਹਨੂੰ ਸਬਸਕ੍ਰਾਈਬ ਕਰ ਲਿਓ ਅਤੇ ਲਾਈਕ ਫੋਲੋ ਸ਼ੇਅਰ ਜ਼ਰੂਰ ਕਰਿਓ। ਇਹ ਸਾਡਾ ਸੀਵਰੇਜ ਦਾ ਪਾਰਟ ਟੂ ਹੈ ਅਤੇ ਨੈਕਸਟ ਕੱਲ੍ਹ ਵਾਲੀ ਵੀਡੀਓ ਜੇ ਤੁਹਾਨੂੰ ਪਾਰਟ ਥ੍ਰੀ ਦੇ ਵਿੱਚ ਅਗਲਾ ਸੀਵਰੇਜ ਜਿੰਨਾ ਵੀ ਹੈ ਸਾਡਾ ਉਹਦੇ ਬਾਰੇ ਨੌਲੇਜ ਦੇਵਾਂਗੇ। ਠੀਕ ਹੈ ਜੀ। ਜੇ ਵੀਡੀਓ ਚੰਗੀ ਲੱਗੇ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ।